Fanostyle workshop ਦੇ ਵਿੱਚ ਬਣ ਰਹੇ ਆ ਬਹੁਤ ਹੀ ਸੋਹਣੇ ਸੋਹਣੇ ਸੂਟ, ਗਰਾਰੇ, ਸ਼ਰਾਰੇ ਤੇ ਲਹਿੰਗੇ। ਇੱਕ ਬਲੈਕ ਸੂਟ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਕਾਫੀ ਟਾਈਮ ਤੋਂ ਇਹਦੇ ਡਿਜ਼ਾਈਨਿੰਗ ਦਾ ਕੰਮ ਚੱਲ ਰਿਹਾ ਸੀਗਾ। ਸੋ ਫਾਈਨਲੀ ਇਹ ਸੂਟ ਵੀ ਰੈਡੀ ਹੋ ਗਿਆ। ਆਹ ਦੇਖੋ, ਗਲਾ ਬਣਿਆ ਹੋਇਆ, ਘੇਰਾ ਬਣਿਆ ਤੇ ਘੇਰੇ ਦੇ ਵਿੱਚ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਅਲੱਗ-ਅਲੱਗ ਜਾਨਵਰ ਬਣੇ ਹੋਏ ਆ, ਜਿਵੇਂ ਮੋਰ ਬਣਿਆ ਹੋਇਆ, ਬੱਤਖਾਂ, ਤਿਤਲੀਆਂ, ਹਨਾ, ਤੇ ਆਹ ਇਹਦੀਆਂ ਬਾਹਾਂ ਆ ਗਈਆਂ। ਸੋ ਬਹੁਤ ਸੋਹਣਾ ਸੂਟ ਬਣਿਆ ਤੇ ਦੁਪੱਟਾ ਖਾਸ ਤੌਰ ਤੇ ਸੋਚ ਰਹੇ ਸੀ ਕਿ ਕਿੱਦਾਂ ਤਿਆਰ ਕੀਤਾ ਜਾਵੇ। ਸੋ 2.5 ਮੀਟਰ ਦੁਪੱਟਾ ਕੱਟ ਵਰਕ ਹੋਇਆ ਇਹਦਾ। ਆਹ ਦੇਖੋ, ਵਿੱਚ ਬਹੁਤ ਹੀ ਸੋਹਣੀਆਂ ਤਿਤਲੀਆਂ ਬਣੀਆਂ ਹੋਈਆਂ, ਫੋਰ ਸਾਈਡ ਦੁਪੱਟਾ, ਬਹੁਤ ਹੀ ਸੋਹਣਾ ਸੂਟ ਬਣ ਰਿਹਾ ਇਹ। ਇਸ ਤੋਂ ਬਿਨਾਂ ਜੋ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਇੱਧਰ ਇੱਕ ਗਰਾਰਾ ਬਣ ਰਿਹਾ, 4.5 ਮੀਟਰ ਕੱਪੜਾ ਹੋਊਗਾ। ਤੁਸੀਂ ਇਹਦਾ ਗਰਾਰਾ ਵੀ ਬਣਾ ਸਕਦੇ ਹੋ, ਸ਼ਰਾਰਾ ਵੀ। ਆਰਡਰ ਤੇ ਆਪਾਂ ਬਣਾਉਣ ਲੱਗੇ ਹੋਏ ਆ ਕਿਸੇ ਕਸਟਮਰ ਦਾ ਇਹ। ਸੋ ਇੱਧਰ ਵੀ ਕੰਮ ਹੋ ਰਿਹਾ ਇਸੇ ਗਰਾਰੇ ਦੇ ਉੱਪਰ। ਸੋ ਆਹ ਦੇਖੋ, ਮਤਲਬ ਕਿ 4.5 ਮੀਟਰ ਟੋਟਲ ਹੋਊਗਾ, ਪ੍ਰੋਪਰ ਇਹਦਾ ਘੇਰਾ ਬਣਨਾ। ਬਹੁਤ ਹੀ ਸੋਹਣੀ ਚੀਜ਼ ਬਣ ਰਹੀ ਹੈ। ਇੱਧਰ ਇੱਕ ਸੂਟ ਬਣ ਰਿਹਾ, ਇਹ ਵੀ ਬਰੋਕੇਟ ਦੇ ਉੱਪਰ ਬਣ ਰਿਹਾ। ਸੋ ਤੁਸੀਂ ਵੀ ਇਸ ਤਰ੍ਹਾਂ ਆਪਣੀ ਪਸੰਦ ਦਾ ਕੋਈ ਵੀ ਸੂਟ, ਲਹਿੰਗਾ, ਗਰਾਰਾ, ਸ਼ਰਾਰਾ ਕੁਝ ਵੀ ਤਿਆਰ ਕਰਵਾ ਸਕਦੇ ਹੋ, ਆਪਾਂ ਤੁਹਾਡੀ ਪਸੰਦ ਦਾ ਤਿਆਰ ਕਰ ਦਾਂਗੇ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾ ਦਿੰਨਾ, ਆਪਾਂ ਯੁਵਰਾਜ ਲਈ, ਬੇਟੇ ਲਈ ਸਪੈਸ਼ਲ ਇੱਕ ਚੀਜ਼ ਬਣਾਉਣ ਲੱਗੇ ਹਾਂ। ਦੇਖੋ, ਇਹ ਵੈਲਵਟ ਦੇ ਉੱਪਰ ਆਪਾਂ ਬਣਾਇਆ ਤੇ ਆਹ ਉਹਦੀ ਜੇਬ ਦੇ ਉੱਪਰ ਆਊਗਾ ਤੇ ਆਹ ਕਾਲਰ ਦੇ ਉੱਪਰ, ਜਿਵੇਂ ਆਪਾਂ ਇੱਕ ਵੈਡਿੰਗ ਦੇ ਲਈ ਸੂਟ ਬਣਾਉਣ ਲੱਗੇ ਹਾਂ। ਬਹੁਤ ਸੋਹਣੀ ਚੀਜ਼ ਬਣਨ ਲੱਗੀ ਆ ਉਹ ਵੀ।
ਹੈਂਡ ਵਰਕ ਦੇ ਨਾਲ ਨਾਲ ਆਪਾਂ ਮਸ਼ੀਨ ਤੇ ਵੀ ਬਹੁਤ ਹੀ ਸੋਹਣੇ ਸੋਹਣੇ ਸੂਟ ਬਣਾ ਰਹੇ ਹਾਂ। ਜਿਵੇਂ ਹੁਣ ਸਰਦੀਆਂ ਦਾ ਮੌਸਮ ਆ, ਸੋ ਆਪਾਂ ਸਿਲਕ ਪਸ਼ਮੀਨਾ ਤੇ ਬਹੁਤ ਹੀ ਸੋਹਣੇ ਸੂਟ ਬਣਾ ਰਹੇ ਹਾਂ। ਦੇਖੋ, ਇਹ ਸੂਟ ਦਾ ਗਲਾ ਬਣਿਆ ਹੋਇਆ ਬਹੁਤ ਪਿਆਰਾ ਤੇ ਜਿੱਥੇ ਕੰਮ ਕਰ ਰਿਹਾ ਆਪਣਾ ਕਾਰੀਗਰ, ਉਹ ਹੁਣ ਇਸ ਵਕਤ ਬਾਹਾਂ ਬਣਾ ਰਿਹਾ। ਦੇਖੋ, ਬਹੁਤ ਹੀ ਸੋਹਣੀਆਂ ਮਸ਼ੀਨ ਦੇ ਨਾਲ ਬਾਹਾਂ ਬਣ ਰਹੀਆਂ ਤੇ ਨਾਲ ਦੀ ਨਾਲ ਇਹਦਾ ਬਹੁਤ ਹੀ ਸੋਹਣਾ ਘੇਰਾ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਸੂਟ ਦਾ ਘੇਰਾ।
ਸੋ ਤੁਸੀਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ fanostyle ਤੋਂ ਬਣਾ ਸਕਦੇ ਹੋ। ਤੁਸੀਂ ਆਪਣਾ ਸਟੋਰ ਵਿਜ਼ਿਟ ਕਰ ਸਕਦੇ ਹੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾਂ, ਲੁਧਿਆਣਾ, fanostyle ਦਾ ਸਟੋਰ। ਇਸ ਤੋਂ ਬਿਨਾਂ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਇੱਥੇ ਵੀ ਆਰਡਰ ਦੇ ਸਕਦੇ ਹੋ। ਆਪਾਂ ਤੁਹਾਡੀ ਪਸੰਦ ਦੀ ਹਰ ਚੀਜ਼ ਤਿਆਰ ਕਰ ਦਾਂਗੇ। ਆਪਣੇ ਕੋਲ ਬਹੁਤ ਸਾਰੇ ਸੂਟ ਆਲਰੇਡੀ ਆਪਣੇ ਸਟੋਰ ਤੇ ਤਿਆਰ ਵੀ ਆ, ਸੋ ਤੁਸੀਂ ਉਹਨਾਂ ਚੋਂ ਵੀ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਪੂਰੇ ਇੰਡੀਆ ਸ਼ਿਪਿੰਗ ਬਿਲਕੁਲ ਫ੍ਰੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਆ। ਜਦੋਂ ਸੂਟ ਤੁਹਾਡੇ ਘਰੇ ਪਹੁੰਚ ਗਿਆ, ਪੇਮੈਂਟ ਤੁਸੀਂ ਉਦੋਂ ਕਰਨੀ ਆ। ਨਾਲ ਦੀ ਨਾਲ ਆਪਣੀ ਵੈਬਸਾਈਟ fanostyle.com ਤੇ ਵੀ ਸਾਰੇ ਸੂਟ ਤੇ ਲਹਿੰਗੇ ਅਵੇਲੇਬਲ ਆ, ਤੁਸੀਂ ਉਹਨਾਂ ਚੋਂ ਵੀ ਆਰਡਰ ਕਰ ਸਕਦੇ ਹੋ।